ਚਾਹ ਬਣਾਉਣ ਦਾ ਤਰੀਕਾ ਵੱਖਰਾ ਹੈਗਾ। ਤੇ ਆਹ ਵੇਖਿਓ, ਹੁਣ ਚਾਹ ਬਣਾਉਣੀ ਆ, ਉਧਰਲੇ ਬੰਨੇ ਇਹਨਾਂ ਨੇ ਜਿਹੜੀ ਪੱਤੀ ਆ ਉਹ ਘੋਲ ਕੇ ਉਹਦੇ ਵਿੱਚ ਰੱਖੀ ਹੋਈ ਹੈ ਤੇ ਇੱਧਰ ਦੁੱਧ ਕਾੜ ਕੇ ਰੱਖਿਆ ਹੁੰਦਾ। ਤੇ ਜਦੋਂ ਇਹਨਾਂ ਚਾਹ ਬਣਾਉਣੀ ਆ, ਉਹਨੂੰ ਜਿਹੜਾ ਪਹਿਲਾਂ ਘੋਲ ਕੇ ਵਿੱਚ ਖੰਡ ਪਾ ਕੇ ਇੱਦਾਂ ਘੇਰੇ ਮਾਰ ਕੇ, ਪ੍ਰੈਸ਼ਰ ਮਾਰ ਮਾਰ ਕੇ, ਉੱਤੋਂ ਤਾਂ ਸੱਟ ਸੱਟ ਕੇ ਚਾਹ ਵੇਖੋ ਧਾਰ ਦੀ। ਹੁਣੇ ਹੁਣੇ ਗੱਡੀ ਵੱਜ ਗਈ ਆ, ਰੱਬ ਸੁੱਖ ਰੱਖੇ। ਆ ਇੱਕ ਆਹ ਗੱਡੀ ਇਹਦੇ ਨਾਲ ਵੱਜੀ ਆ, ਉਹ ਰੋਡ ਦੇ ਵਿੱਚ ਹੀ ਆ। ਰੋਡ ਬੰਦ ਆ, ਕਿਤੇ ਸਪੀਡ ਜ਼ਿਆਦਾ ਖਿੱਚ ਗਏ ਆ, ਪਰ ਬਚਾਅ ਹੀ ਆ, ਵੈਸੇ ਹੀ ਨੁਕਸਾਨ ਹੋਇਆ। ਸਾਹਮਣੇ ਜਿਹੜਾ ਨਜ਼ਰ ਆਉਣ ਡਿਆ ਨਾ, ਆ ਮਸ਼ੀਨ ਲੈ ਕੇ ਲਗਾ ਜਾਂਦਾ ਸੀ ਤੇ ਇਹਨੇ ਆਵਾਜ਼ ਮਾਰੀ, ਦੋ ਤਿੰਨ ਹਾਰਨ ਮਾਰੇ ਤੇ ਹੁਣ ਸਪੈਸ਼ਲ ਰੋਕੀ ਆ ਤੇ ਆਪਾਂ ਪਿੱਛੇ ਨੂੰ ਮੁੜਨਾ ਪਿਆ। ਬਾਈ ਦੇ ਦਿਲ 'ਚ ਹੋਣੀ ਗੱਲਬਾਤ ਕਰਨ ਵਾਸਤੇ। ਹਾਂਜੀ, ਕੀ ਹਾਲ ਆ?
ਬਸ ਵਧੀਆ ਵਧੀਆ।
ਪੰਜਾਬੀ ਹੋ?
ਪੰਜਾਬੀ ਆ, ਤਾਂ ਹੀ ਆਵਾਜ਼ ਮਾਰੀ ਤੁਹਾਨੂੰ ਮਹਾਰਾਜ।
ਆਏ ਹਾਏ ਹਾਏ, ਬੰਦ ਕਰ ਫਿਰ, ਇਹਦੀ ਆਵਾਜ਼ ਬੜੀ ਆਉਂਦੀ ਓ। ਇਹ ਆ ਡੋਰਮੈਟਰੀ। ਡੋਰਮੈਟਰੀ ਦੇ ਵਿੱਚ ਇਦਾਂ ਦੇ ਬਣੇ ਹੋਏ ਸੀਗੇ ਬੈੱਡ ਤੇ ਇੱਧਰ ਸਾਹਮਣੇ ਵੇਖੋ ਤੁਸੀਂ, ਇੱਧਰ ਆ ਵੀ ਬੈੱਡ ਬਣੇ ਹੋਏ ਆ, 2 4 6, ਇੱਕ ਆ ਹੇਠਲੇ ਬੰਨੇ 7, ਇੱਕ 8। ਇਹ ਖੁੱਲੀ ਜੀ ਡੋਰਮੈਟਰੀ ਦੇ ਵਿੱਚ 8 ਬੈੱਡ ਲੱਗੇ ਹੋਏ। ਤੇ ਆਪਾਂ ਰਾਤ ਕੱਟੀ, ਹੁਣ ਸਵੇਰ ਦਾ ਟਾਈਮ ਹੋ ਗਿਆ ਤੇ ਆਪਣਾ ਸਮਾਨ ਚੱਕ ਕੇ ਇੱਥੋਂ ਹੁਣ ਲੱਗੇ ਆ ਨਿਕਲਣ ਤੇ ਸਾਈਕਲ ਤੇ ਬੰਨ੍ਹਦੇ ਆ ਸਮਾਨ ਤੇ ਫਿਰ ਬਾਹਰ ਨਿਕਲਾਂਗੇ। ਇਦਾਂ ਦਾ ਝਾਕਾ ਬਾਕਾ ਬਣਦਾ ਇਸ ਡੋਰਮੈਟਰੀ ਤੋਂ। ਉਹ ਸ਼ਾਮ ਜਿੱਥੇ ਆਪਾਂ ਬੈਠ ਕੇ ਮੈਗੀ ਬਣਾਈ ਸੀ ਤੇ ਆਹ ਡੋਰਮੈਟਰੀ, ਇਧਰਲੇ ਬੰਨੇ ਵਿਊ ਤੁਸੀਂ ਵੇਖ ਲਓ, ਬਾਹਰ ਚੱਲਦਾ ਪਿਆ ਰੋਡ, ਇੱਧਰ ਲੱਗੇ ਹੋਏ ਏਸੀ। ਬਹੁਤ ਵੈਸੇ ਖੁੱਲੀ ਡੁੱਲੀ ਆ, ਵਧੀਆ ਚੰਗਾ ਦਿਲ ਲੱਗਦਾ, ਸੋਹਣੀ ਬਣੀ ਹੋਈ ਆ। ਆ ਵੀ ਬਾਈ ਆਏ ਯੂਪੀ ਤੋਂ ਆਏ ਸੀਗੇ, ਹੁਣ ਇਹ ਵੀ ਆਪਦੀ ਤਿਆਰੀ ਖਿੱਚੀ ਜਾਂਦੇ ਆ। ਤੇ ਆਉਣ ਵਾਲੇ ਕਦੇ ਬੋਰ ਨਾ ਹੋਣ, ਇਸ ਕਰਕੇ ਨਾ ਇੱਥੇ ਗੇਮਾਂ ਦਾ ਵੀ ਪ੍ਰਬੰਧ ਕੀਤਾ। ਆਰਓ ਲੱਗਾ ਹੋਇਆ ਸਾਫ਼ ਪਾਣੀ ਭਰਨ ਵਾਸਤੇ ਤੇ ਇੱਧਰ ਠੰਡੇ ਪਾਣੀ ਵਾਸਤੇ ਲੱਗੇ ਆ। ਇਹ ਸਟਾਫ ਰੂਮ ਤੇ ਸ਼ਾਮ ਨੂੰ ਤੁਸੀਂ ਆਪਦੇ ਰੂਮ ਦੇ ਸਾਹਮਣੇ ਬਹਿ ਕੇ ਤੇ ਇੱਧਰ ਟਾਈਮ ਪਾਸ ਕਰ ਸਕਦੇ ਜੇ। ਇੱਧਰ ਲੱਗਿਆ ਹੋਇਆ ਆਪਣਾ ਸਾਈਕਲ ਤੇ ਹੁਣ ਸਮਾਨ ਬੰਨਾਂਗੇ ਹੌਲੀ ਹੌਲੀ ਇਹਦੇ। ਆਏ ਐਪੀ ਬੀਚ, ਸ਼ਹਿਰ ਦਾ ਨਾਂ ਐਫ ਵੀ ਕਹਿ ਦਿੰਦੇ ਆ, ਐਪੀ ਵੀ ਕਹਿ ਦਿੰਦੇ ਆ। ਤੇ ਆਹ ਬੀਚ ਜਿਹੜੀ ਆ, ਬੀਚ ਦੇ ਨਜ਼ਾਰੇ ਜਿਹੜੇ ਆਪਾਂ ਸ਼ਾਮ ਨੂੰ ਵੇਖਣ ਵਾਸਤੇ ਆਏ ਤੇ ਦੂਰੋਂ ਵੀ ਵੇਖ ਲਈਆਂ, ਬੀਚਾਂ ਆਪਾਂ ਬਹੁਤ ਵੇਖ ਲਈਆਂ ਹੋਈਆਂ ਨੇ। ਇਸ ਕਰਕੇ ਹੁਣ ਦੂਰ ਜਾ ਕੇ ਰੇਤ ਦੇ ਵਿੱਚ ਜਾਣਾ ਔਖਾ ਜਿਹਾ ਲੱਗਦਾ। ਅੱਗੇ ਹੋਰ ਬੜੀਆਂ ਬੀਚਾਂ ਆਉਣੀਆਂ, ਉਹ ਵੀ ਆਪਾਂ ਵੇਖਦੇ ਜਾਵਾਂਗੇ। ਤੇ ਵਧੀਆ ਮਾਹੌਲ ਬਣਿਆ ਤੇ ਅੱਜ ਆਪਾਂ ਅੱਗੇ ਵਧ ਰਹੇ ਹਾਂ kollam ਦੀ ਤਰਫ। ਵੀਡੀਓ ਨੂੰ ਵੇਖ ਰਹੇ ਸਾਰੇ ਮਿੱਤਰ ਭੈਣ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਐਫੀ ਸ਼ਹਿਰ ਨੂੰ ਕੋਈ ਐਫ ਵੀ ਕਹਿ ਦਿੰਦੇ ਆ ਤੇ ਕੋਈ ਐਪੀ ਵੀ ਕਹਿ ਦਿੰਦੇ ਆ, ਇਹ ਸ਼ਹਿਰ ਨੂੰ ਬਾਏ ਬਾਏ ਕਰਨ ਲੱਗੇ ਆ। ਇਹ Kerla ਸ਼ਹਿਰ ਇਹ ਵੀ ਮਤਲਬ ਇਹ ਜ਼ਿਲ੍ਹਾ ਹੈ ਤੇ ਸੱਤਵਾਂ ਜ਼ਿਲ੍ਹਾ ਸੀ ਤੇ ਅੱਗੇ ਹੁਣ ਆਪਾਂ ਅੱਠਵੇਂ ਜ਼ਿਲ੍ਹੇ ਦੇ ਵਿੱਚ ਐਂਟਰ ਕਰਾਂਗੇ ਤੇ ਗਾਂਹ ਆਪਣੇ ਸਫ਼ਰਾਂ ਨੂੰ ਖਿੱਚਦੇ ਜਾਵਾਂਗੇ। kollam ਵੀ ਅੱਗੇ ਜ਼ਿਲ੍ਹਾ ਆ ਜਾਂਦਾ ਹੈ। ਤੇ ਅੱਜ ਤਕਰੀਬਨ ਇਹ ਸਫ਼ਰ 100 ਤੋਂ ਉੱਤੇ ਹੀ ਆ, 100 ਕਿਲੋਮੀਟਰ ਤੋਂ ਪਲੱਸ ਹੀ ਆ। ਜਿੰਨਾ ਆਪਣੇ ਕੋਲੋਂ ਜਾਇਆ ਗਿਆ ਜਾਵਾਂਗੇ, ਵਧਾਂਗੇ ਤੇ ਖੂਬਸੂਰਤ ਨਜ਼ਾਰੇ ਇੱਦਾਂ ਸਮੁੰਦਰ ਦੇ ਆਪਾਂ ਵੇਖਦੇ ਵੇਖਦੇ ਗਾਂਹ ਚੱਲਦੇ ਜਾਵਾਂਗੇ। ਜਿਹੜੇ ਵੀਰ ਆਪਣੀ ਵੀਡੀਓ ਨਾਲ ਨਵੇਂ ਜੁੜੇ ਆ, ਉਹਨਾਂ ਦੀ ਜਾਣਕਾਰੀ ਵਾਸਤੇ ਦੱਸ ਦਿੰਦੇ ਆ ਕਿ ਆਪਾਂ ਨਿਕਲੇ ਆ Punjab to Kerla cycle ਸਫ਼ਰ ਤੇ, ਤੇ ਮੁੰਬਈ ਤੋਂ ਆਪਾਂ ਸਫ਼ਰ ਆਪਣਾ ਸਾਈਕਲ ਦਾ ਕੰਟੀਨਿਊ ਸਟਾਰਟ ਕੀਤਾ ਆ ਤੇ ਲਗਭਗ ਆਪਾਂ 1500 ਕਿਲੋਮੀਟਰ ਸਾਈਕਲ ਚਲਾ ਚੁੱਕੇ ਆ। ਤੇ ਹੁਣ ਆਪਾਂ ਇਸੇ ਤਰ੍ਹਾਂ ਗਾਂਹ ਵੱਧਦੇ ਜਾਵਾਂਗੇ ਤੇ Kerla ਦੀ ਰਾਜਧਾਨੀ ਤਰਵੰਤਰਮ, ਤੇ ਇੱਕ ਇਹਨਾਂ ਦੇ ਨਾਂ ਬੜੇ ਲੈਣੇ ਔਖੇ ਆ। ਕੋਈ ਵੀ ਸ਼ਹਿਰ ਦਾ ਨਾਂ ਤੁਸੀਂ ਲਵੋਗੇ ਤੇ ਤੁਹਾਨੂੰ ਬਹੁਤ ਜ਼ਿਆਦਾ ਉਲਝਣ ਦੇ ਵਿੱਚ ਨਾਂ ਲੈਣਾ ਪਊਗਾ, ਕਿਉਂਕਿ ਇਹਨਾਂ ਦੀ ਭਾਸ਼ਾ ਵੀ ਅਲੱਗ ਏ, ਨਾ ਤਾਂ ਭਾਸ਼ਾ ਸਮਝ ਆਉਂਦੀ ਆ ਤੇ ਨਾ ਇਹਨਾਂ ਦੇ ਸ਼ਹਿਰਾਂ ਦੇ ਨਾਮ ਪਤਾ ਲੱਗਦੇ ਆ। ਹੁਣ ਆਪਾਂ ਗਾਂਹ ਅੱਗੇ ਵੱਧਦੇ ਜਾਂਦੇ ਆ ਤੇ ਤਰਵੰਤਰਮ ਤੋਂ ਅੱਗੇ ਕੰਨਿਆ ਕੁਮਾਰੀ ਆ, ਤੇ ਕੋਸ਼ਿਸ਼ ਕਰਾਂਗੇ ਅੱਗੇ ਦਾ ਸਫ਼ਰ ਆਪਾਂ ਕੰਨਿਆ ਕੁਮਾਰੀ ਵੀ ਐਡੀ ਦੂਰ ਆਏ ਆ, ਤੇ ਜੇ ਰੱਬ ਸੁੱਖ ਰੱਖੇ ਤੇ ਕੰਨਿਆ ਕੁਮਾਰੀ ਵੀ ਆਪਾਂ ਜਾਵਾਂਗੇ। ਤੇ ਮੇਰੇ ਵੀਰ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਆ ਕਰੋ, ਤੇ ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਤਾਂ ਹੀ ਆਪਣਾ ਜਿਹੜਾ ਮਨ ਜਿਹਾ ਖੁਸ਼ ਹੋ ਜਾਂਦਾ, ਵਿਊ ਆਉਂਦੇ ਰਹਿੰਦੇ ਆ ਤੇ ਬੰਦਾ ਚਾਵਾਂ ਨਾਲ ਹੀ ਵੀਡੀਓ ਗਾਂਹ ਪਾਈ ਜਾਂਦਾ। ਵੱਧਦੇ ਆ ਅਗਲੇ ਇਹਨਾਂ ਨਾ ਫਿਸ਼ ਐਕਵੇਰੀਅਮ ਜਾਂ ਫਿਸ਼ਾਂ ਦਾ ਫੈਸਟੀਵਲ ਜਿਹੜਾ ਬਣਾਇਆ ਜਾਂਦਾ, ਇੱਥੇ ਵੀ ਲਾਇਆ ਹੋਇਆ। ਪਹਿਲਾਂ ਆਪਾਂ ਉਦਣ ਵਾਸਕੋ ਸ਼ਹਿਰ ਦੇ ਵਿੱਚ ਵੇਖਿਆ ਸੀ, ਤੇ ਇਸ ਜਗ੍ਹਾ ਤੇ ਵੀ ਚੱਲਦਾ ਪਿਆ। ਸ਼ਾਇਦ ਵਾਸਕੋ ਵਾਲੇ ਵੀ ਇੱਥੇ ਆ ਗਏ ਹੁਣ। ਉਹ ਬੇਲੀ ਆਪਾਂ ਨੂੰ ਜਾਣਦਾ, ਕਰਕੇ ਵੇਖਦੇ ਆ ਫੋਨ, ਤੇ ਜੇ ਇੱਥੇ ਹੋਇਆ ਮਿਲ ਕੇ ਜਾਵਾਂਗੇ। ਸ਼ਹਿਰ ਦਾ ਰੇਲਵੇ ਸਟੇਸ਼ਨ, ਤੇ ਇੱਧਰੋਂ ਸਿੱਧੀਆਂ ਕੰਨਿਆ ਕੁਮਾਰੀ ਨੂੰ ਗੱਡੀਆਂ ਚੱਲਦੀਆਂ ਤੇ ਬਿਜਲੀ ਵਾਲੀਆਂ ਟ੍ਰੇਨਾਂ ਨੇ। ਵੈਸੇ ਇੱਧਰ ਆਪਣੇ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਘੱਟ ਹੈ, ਬਾਕੀ ਸਾਰੇ ਬੰਨੇ। ਇਹ ਫਾਟਕ ਹੁਣ ਆਪਾਂ ਕ੍ਰੋਸ ਕੀਤਾ ਤੇ ਵੱਧਦੇ ਹਾਂ ਅੱਗੇ। ਬਾਈ ਨੇ ਗੱਡੀ ਲਾ ਕੇ ਕਹਿੰਦਾ ਗੱਲਬਾਤ ਕਰਨੀ ਤੇ ਸਾਈਡ ਤੇ ਲਾਓ। ਹੁਣ ਉਤਰ ਕੇ ਆਉਣਗੇ, ਕਰਦੇ ਆ ਗੱਲਬਾਤ ਇਹਨਾਂ ਵੀਰਾਂ ਨਾਲ। ਬੜਾ ਚਾਅ ਸੀਗਾ ਇਹਨਾਂ ਨੂੰ। ਹੈਲੋ, पंजाब से, क्या हाल?
पंजाब से आ रहे हो बाजी? <laughs> हाँ बढ़िया एकदम।
कहाँ से हो आप?
हम यूपी से हैं, यहीं पे सेटल्ड हैं,
यूपी से? यहाँ पे काम करते हो?
सेटल है यहीं पे।
यहाँ पे सेटल हो?
हाँ, गिलास का बिजनेस है।
क्या करते हो? ग्लास कांच का?
जी जी।
Okay okay okay, और बढ़िया।
और यूपी आगरा के पास से हैं, गंजडुंडवारा।
यूपी कहाँ से हो? काफ़ी लोग यहाँ यूपी के हैं, गुजरात के भी हैं, यूपी के भी हैं।
हाँ काफ़ी लोग हैं। मैंने बोर्ड देखा, मतलब पाजी पंजाब से Kerla बाईसाइकिल कितने दिन लग गए?
हाँ, और सुनाओ, सब बढ़िया? काफ़ी दिन हो गए चलते हुए, याद नहीं रहा दिन कितने हो गए, अभी तो याद नहीं है कितने दिन हो गए।
हाँ। <laughs>
हाँ आ रहा हूँ। ਅਜੇ ਨਾ ਰੋਡ ਬਣਦੇ ਪਏ ਨੇ, ਜਦੋਂ 2-3 ਸਾਲਾਂ ਤੱਕ ਰੋਡ ਬਣ ਗਿਆ ਨਾ ਤੇ ਫਿਰ ਬਹੁਤ ਵਧੀਆ ਆ ਜਾਏਗਾ। ਫਿਰ ਇੱਧਰ Kerla ਦੀ ਹੋਰ ਜ਼ਿਆਦਾ ਇਕੋਨਮੀ ਉੱਪਰ ਜਾਏਗੀ, ਕਿਉਂਕਿ ਇੱਥੇ ਦੁਕਾਨਾਂ ਚੱਲਣਗੀਆਂ, ਲੋਕ ਜਿਹੜੇ ਇਸ ਰਾਹ ਨਹੀਂ ਆਉਂਦੇ ਹੈਗੇ ਉਹ ਇੱਧਰ ਦੀ ਹੋਰ ਜ਼ਿਆਦਾ ਟ੍ਰੈਫਿਕ ਹੋਏਗੀ ਤੇ ਹੋਰ ਲੋਕ ਆਉਣਗੇ, ਵਧੀਆ ਮਾਹੌਲ ਬਣੇਗਾ ਆਉਣ ਵਾਲੇ 2-3 ਸਾਲਾਂ ਤੱਕ। ਲਿਆ ਕੇ ਗੱਡੀ ਰੋਕ ਦਿੱਤੀ, ਕਹਿੰਦਾ ਬਾਈ ਇੱਦਾਂ ਨਹੀਂ ਤੈਨੂੰ ਜਾਣ ਦੇਣਾ, ਪਹਿਲਾਂ ਚਾਹ ਪੀਵਾਂਗੇ ਤੇ ਫੇਰ ਅੱਗੇ ਵਧਿਆ ਜੇ, ਤੇ ਤੁਸੀਂ ਸਾਡੇ ਸ਼ਹਿਰ ਦੇ ਵਿੱਚ ਆਏ ਜੇ। ਦੇਖ ਲਓ ਇੱਦਾਂ ਦੇ ਇਹ ਵੀਰ ਯੂਪੀ ਤੋਂ ਆਇਆ, ਇੱਥੇ ਹੁਣ ਬਹਿ ਕੇ ਕਹਿੰਦਾ ਚਾਹ ਪੀ ਕੇ ਫਿਰ ਜਾਣ ਦੇਣਾ। ਮੈਂ ਕਿਹਾ ਚਲੋ ਠੀਕ ਹੈ ਵੀਰੇ।
ਫੈਮਿਲੀ। ਕਿਸੇ ਵੀ ਹੋਟਲ ਦੇ ਵਿੱਚ ਖਾਣ ਪੀਣ ਵਾਸਤੇ ਬਹਿੰਦੇ ਹੋ ਨਾ, ਤੇ ਤੁਹਾਨੂੰ ਇਦਾਂ ਦਾ ਪਾਣੀ ਮਿਲੇਗਾ। ਇਹ ਪਾਣੀ ਦੇ ਵਿੱਚ ਇੱਥੋਂ ਦੀ ਲੋਕਲ ਜਿਹੜੀ ਜੜੀ ਬੂਟੀ ਪਾ ਕੇ ਤੇ ਪਾਣੀ ਨੂੰ ਉਬਾਲ ਕੇ ਦਿੱਤਾ ਜਾਂਦਾ ਵੀ ਤੁਹਾਡੀ ਸਿਹਤ ਵਾਸਤੇ ਲਾਭਦਾਇਕ ਰਹੇ। ਵਾਸਤੇ ਪਰੌਂਠੇ ਕਰਾਤੇ ਆ ਤੇ ਇਹ mix veg, mix veg,
ഇതിനകത്ത് എന്തോ ഉണ്ടെന്ന് പറഞ്ഞിട്ട് അത് ഇതിനകത്ത് എന്തോ ഉണ്ട്. ആ, മിക്സ് വെജ് അല്ലേ? മിക്സ് വെജ്. ആ, മിക്സ് വെജ് തന്നെ, mix veg.
mix veg, mix veg, okay okay okay, ਠੀਕ ਹੈ। ਇਹ ਮਿਕਸ ਵੈਜ ਤੇ ਨਾਲ ਪਰੌਂਠੇ ਇਹਨਾਂ ਦੇ ਲੋਕ ਨੇ। ਪਰੌਂਠਾ ਪਕਾ ਕੇ ਨਾ ਇਹਨੂੰ ਇਦਾਂ ਜਾਂ ਮਰੋੜਦੇ ਨੇ, ਉਹ ਫਿਰ ਸੈਟਿੰਗ ਹੋ ਜਾਂਦੀ ਹੈ। ਵੀਰ ਨਾਲ ਬਹਿ ਕੇ ਆਪਾਂ ਗੱਲਬਾਤ ਕੀਤੀ ਤੇ ਇਹ ਯੂਪੀ ਤੋਂ ਨੇ ਤੇ ਤਕਰੀਬਨ 18 ਸਾਲ ਤੋਂ ਇੱਥੇ ਆਪਣਾ ਗਲਾਸ ਦਾ ਕੰਮ ਕਰਦੇ ਆ। ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਪਿਆਰ ਮੁਹੱਬਤ ਨਾਲ ਗੱਲਬਾਤ ਕੀਤੀ ਤੇ ਇਹ ਕਹਿੰਦੇ ਵੀ ਸਾਨੂੰ ਖੁਸ਼ੀ ਹੁੰਦੀ ਜਦੋਂ ਕਿਸੇ ਸਰਦਾਰ ਨੂੰ ਵੇਖਦੇ ਆ ਤੇ ਸਰਦਾਰਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ। ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, 10-15 ਮਿੰਟ ਬੈਠੇ, ਚਾਹ ਚੂਹ ਪੀਤੀ। ਤੇ ਅਬ ਕੰਮ ਪੇ ਜਾ ਰਹੇ ਹੋ ਜਾਂ ਘੂਮੇ?
नहीं, हम थोड़ा एक काम से आए हुए हैं इधर, वो अपने भाई है, वो शॉप संभाल रहे हैं, इधर आए हुए हैं काम।
ਓਕੇ ਓਕੇ, ठीक है जी, ओके ब्रदर।
ये तो Okay brother, ये छोटे भाई हैं।
ये कौन है? अच्छा, छोटा भाई है आपका। Okay, nice to meet you, मिलते हैं फिर कभी।
ओके।
Okay brother, ਠੀਕ ਹੈ। ਇਹ ਵੀਰ ਜਿਹੜੇ ਆਪਾਂ ਨੂੰ ਯੂਪੀ ਵਾਲੇ ਮਿਲੇ ਸੀ, ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਗੱਲਾਂ ਬਾਤਾਂ ਤੋਂ ਇਹ ਪਤਾ ਲੱਗਦਾ ਹੈ ਵੀ ਕਹਿੰਦੇ ਆ ਵੀ ਜਿਹੜਾ ਹੁਣ ਕੰਮ ਚੱਲਦਾ ਪਿਆ ਹੈ, 200 ਸਾਲ ਪੁਰਾਣਾ ਚੱਲਦਾ ਪਿਆ ਯੂਪੀ ਦੇ ਵਿੱਚ, ਜਿਵੇਂ ਕਹਿ ਲਈਏ ਫੁੱਟ ਪਾਓ ਤੇ ਰਾਜ ਕਰੋ। ਤੇ ਬਾਈ ਇਹ ਵੀ ਗੱਲ ਕਹਿ ਦਿੱਤੀ ਆ, ਕਹਿੰਦਾ ਵੀ ਪੰਜਾਬੀਆਂ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਖਿੱਚ ਏ ਤੇ ਬਹੁਤ ਚੰਗੇ ਸਾਡੇ ਸਬੰਧ ਨੇ ਪੰਜਾਬੀਆਂ ਦੇ ਨਾਲ। ਤੇ ਆਪਾਂ ਨੂੰ ਨਾ ਹਰ ਇੱਕ ਇਨਸਾਨ ਦੇ ਵਿੱਚ ਬੁਰਾਈਆਂ ਤੇ ਅਛਾਈਆਂ ਨਜ਼ਰ ਆਉਂਦੀਆਂ ਨੇ। ਕਹਿਣ ਤੋਂ ਭਾਵ ਕਿ ਜੇ ਆਪਾਂ ਯੂਪੀ ਨੂੰ ਮਾੜਾ ਕਵਾਂਗੇ ਜਾਂ ਬਿਹਾਰ ਨੂੰ ਕਵਾਂਗੇ ਤੇ ਜਾਂ ਹੋਰ ਕਿਸੇ ਸਟੇਟ ਨੂੰ, ਉਹ ਵੀ ਗੱਲ ਠੀਕ ਨਹੀਂ। ਬੁਰੇ ਚੰਗੇ ਲੋਕ ਮਿਲਦੇ ਹੀ ਰਹਿੰਦੇ ਆ। ਤੇ ਹੁਣ ਇਹ ਵੀਰ ਯੂਪੀ ਤੋਂ ਹੀ, ਤੇ ਯੂਪੀ ਦਾ ਵੀਰ ਵੇਖੋ ਕਿੰਨਾ ਚੰਗਾ ਨਿਕਲਿਆ, ਗੱਲਾਂ ਬਾਤਾਂ ਮਾਰੀਆਂ ਆਫ the camera, ਤੇ ਉਹ ਕਹਿੰਦਾ ਇਨਸਾਨੀਅਤ ਨੂੰ ਅਸੀਂ ਪਹਿਲ ਦਿੰਦੇ ਆ। ਤੇ ਇਦਾਂ ਦੀ ਸੋਚ ਹਰ ਕਿਸੇ ਦੀ ਹੋਵੇ ਤੇ ਦੁਨੀਆ ਦੇ ਵਿੱਚ ਕਦੇ ਵੀ ਪਾਪ ਨਾ ਹੋਵੇ ਤੇ ਕਦੀ ਲੜਾਈ ਝਗੜਾ ਨਾ ਹੋਵੇ। ਤੇ ਵੀਰ ਨੇ ਆਪਾਂ ਨੂੰ ਇੱਕ ਹੋਰ ਅੱਗੇ ਦੀ ਲੋਕੇਸ਼ਨ ਵੀ ਦਿੱਤੀ ਆ, ਉਹ kollam ਤੋਂ ਅੱਗੇ ਪੈਂਦਾ। kollam ਤੱਕ ਅੱਜ ਮਸਾਂ ਹੀ ਆਪਾਂ ਪਹੁੰਚ ਸਕਦੇ ਆ। ਤੇ ਉਹਨੇ ਕਿਹਾ ਵੀ ਮੇਰਾ ਕੋਈ ਫਰੈਂਡ ਹੈਗਾ ਤੇ ਜੇ ਰੁਕਣਾ ਹੋਇਆ ਤੇ ਉੱਥੇ, ਪਰ ਉਹ ਪਹਾੜੀ ਏਰੀਆ ਨੂੰ ਜਾਣਾ ਪੈਣਾ, ਥੋੜਾ ਰੌਂਗ ਜਾਣਾ ਪੈਣਾ। kollam ਤੋਂ ਅੱਗੇ 100 ਤੇ 10-15 ਕਿਲੋਮੀਟਰ ਸੀ, ਪਰ ਇੰਨੀ ਦੂਰ ਨਹੀਂ ਆਪਣੇ ਤੋਂ ਅੱਜ ਜਾਇਆ ਜਾਣਾ, ਕੱਲ ਵੇਖਾਂਗੇ। ਤੇ ਬਾਕੀ ਵੀਰ ਇਹ ਵੀ ਕਹਿੰਦਾ ਵੀ ਮੈਂ ਕੋਸ਼ਿਸ਼ ਕਰਾਂਗਾ ਜੇ ਕੋਈ ਮੇਰਾ ਫਰੈਂਡ ਸਰਕਲ ਦੇ ਵਿੱਚ ਮਿਲ ਗਿਆ ਤੇ ਰਹਿਣ ਦਾ ਜ਼ਰੂਰ ਤੇਰਾ ਪ੍ਰਬੰਧ ਕਰਾਂਗੇ। ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ, ਯੂਪੀ ਵਾਲੇ ਬ੍ਰਦਰ, thank you. ਚੱਲਦੇ ਹਾਂ, ਆਪਾਂ ਨੂੰ ਇਹ ਬ੍ਰਿਜ ਮਿਲਿਆ ਤੇ ਇਹ ਜਿਹੜਾ ਦਰਿਆ ਆਉਂਦਾ ਇਹ ਸਿੱਧਾ ਸਮੁੰਦਰ ਦੇ ਵਿੱਚ ਇਹਦਾ ਸੰਗਮ ਹੁੰਦਾ। ਉਹ ਅੱਗੇ ਜਾ ਕੇ ਜਿੱਥੇ ਉਹ ਕਿਸ਼ਤੀਆਂ ਖੜੀਆਂ, ਇੱਥੋਂ ਸਿੱਧਾ ਦਰਿਆ 'ਚ ਰਲਦਾ, ਦਰਿਆ ਸਮੁੰਦਰ ਦੇ ਵਿੱਚ ਰਲਦਾ। ਤੇ ਪਾਣੀ ਇੱਥੋਂ ਤੁਸੀਂ ਚੈੱਕ ਕਰ ਸਕਦੇ ਜੇ ਕਿਵੇਂ ਸਲੋ ਸਲੋ ਗਾਂਹ ਵੱਧਦਾ ਪਿਆ।
ਤੇ ਇਹ ਪੁਲ ਵੇਖੋ ਪਾਣੀ ਦੇ ਵਿੱਚ ਕਿੰਨੀ ਮਿਹਨਤ ਕਰਕੇ ਬਣਾਉਂਦੇ ਪਏ ਨੇ ਵੀਰ, ਬਹੁਤ ਮਿਹਨਤ ਨਾਲ ਇਹ ਰੋਡ ਬਣਦਾ ਪਿਆ। ਦਿਨ ਰਾਤ ਵਿਚਾਰੇ ਇੱਕ ਕਰਦੇ ਆ, ਰਾਤ ਨੂੰ ਵੀ ਸ਼ਿਫਟਾਂ ਲੱਗਦੀਆਂ, ਦਿਨੇ ਵੀ ਲੱਗਦੀਆਂ ਨੇ। ਆਹ ਦੂਰ ਵਿੱਚ ਸਮੁੰਦਰ ਦੀ ਜਿਹੜੀ ਥੋੜ੍ਹੀ ਰੇਤਾ ਪਈ ਹੈ, ਉਹਦੇ ਤੇ ਘੁੰਮਦੇ ਫਿਰਦੇ ਨੇ ਆਪਣੇ ਵਰਗੇ ਘੁਮੱਕੜ, ਤੇ ਵੇਖਣ ਵਾਸਤੇ ਉੱਧਰ ਗਏ ਹੋਏ ਨੇ। ਆ ਕਿੱਡੀਆਂ ਕਿੱਡੀਆਂ ਵੇਖੋ ਮਸ਼ੀਨਾਂ ਇਹਨਾਂ ਨੇ ਉਹ ਰੱਖ ਕੇ ਕਿਸ਼ਤੀਆਂ ਦੇ ਉੱਪਰ, ਬੇੜਿਆਂ ਦੇ ਉੱਪਰ ਰੱਖ ਕੇ ਤੇ ਅੰਦਰ ਲੈ ਕੇ ਗਏ ਨੇ ਦਰਿਆ 'ਚ। ਇਧਰਲੇ ਬੰਨੇ ਤੁਸੀਂ ਵੇਖੋ ਪਾਣੀ, ਬਾਈ ਹਾਰਨ ਮਾਰੀ ਜਾਂਦਾ। ਹਾਂਜੀ ਜਨਾਬ, ਕੀ ਕਹਿਣਾ ਹੈ, ਲੰਘ ਜਾ। ਸਾਹਮਣੇ ਜਿਹੜਾ ਨਜ਼ਰ ਆਉਣ ਡਿਆ ਨਾ, ਆਹ ਮਸ਼ੀਨ ਲੈ ਕੇ ਲਗਾ ਜਾਂਦਾ ਸੀ ਤੇ ਇਹਨੇ ਆਵਾਜ਼ ਮਾਰੀ, ਦੋ ਤਿੰਨ ਹਾਰਨ ਮਾਰੇ ਤੇ ਹੁਣ ਸਪੈਸ਼ਲ ਰੋਕੀ ਆ ਤੇ ਆਪਾਂ ਪਿੱਛੇ ਨੂੰ ਮੁੜਨਾ ਪਿਆ। ਬਾਈ ਦੇ ਦਿਲ 'ਚ ਹੋਣੀ ਗੱਲਬਾਤ ਕਰਨ ਵਾਸਤੇ। ਹਾਂਜੀ, ਕੀ ਹਾਲ ਆ?
ਹੋਰ ਬਸ ਵਧੀਆ ਵਧੀਆ।
ਪੰਜਾਬੀ ਹੋ?
ਪੰਜਾਬੀ ਆ ਤਾਂ ਹੀ ਆਵਾਜ਼ ਮਾਰੀ ਤੁਹਾਨੂੰ ਮਹਾਰਾਜ।
ਆਏ ਹਾਏ ਹਾਏ, ਬੰਦ ਕਰ ਫਿਰ, ਇਹਦੀ ਆਵਾਜ਼ ਬੜੀ। ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਮੈਂ ਤਾਂ ਹੀ ਤੁਹਾਨੂੰ ਆਵਾਜ਼ ਮਾਰੀ ਨੇ। ਠੀਕ ਆ।
ਕਿਹੜਾ ਏਰੀਆ ਆਪਣਾ?
ਮੇਰਾ ਗੁਰਦਾਸਪੁਰ ਹੀ।
ਗੁਰਦਾਸਪੁਰ ਤੋਂ ਅੱਗੇ ਵੀ ਵੀਰ ਮੈਨੂੰ ਮਿਲੇ ਆ ਦੋ ਤਿੰਨ, ਉਹ ਪਿੱਛੇ ਸੀਗੇ ਕਾਫੀ, 5-6 ਦਿਨ ਹੋ ਗਏ ਆ। ਤੇ ਗੁਰਦਾਸਪੁਰ ਤੋਂ ਉਹ ਜਿਹੜਾ ਮੈਂਗਲੋਰ ਸ਼ਹਿਰ ਮੈਂਗਲੋਰ, ਉੱਥੇ ਵੀ ਮਿਲੇ ਨੇ ਟਰੱਕ ਡਰਾਈਵਰ ਨੇ ਕਾਫੀ ਉੱਥੇ ਵੀਰ ਹੈਗੇ ਆ।
ਬੈਂਗਲੁਰੂ।
ਤੇ ਤੁਸੀਂ ਇੱਥੇ ਕਦੋਂ ਤੋਂ?
ਮੈਨੂੰ ਯਾਰ 3 ਸਾਲ ਹੋ ਗਏ ਇੱਥੇ।
3 ਸਾਲ ਹੋ ਗਏ ਆ।
3 ਸਾਲ ਹੋ ਗਏ।
ਅੱਛਾ, ਤੇ ਪੰਜਾਬੀ ਕੋਈ ਨਹੀਂ ਨਾ ਦੇਖਦਾ ਇੱਥੇ?
ਉਹ ਕਿੱਥੇ ਯਾਰ, ਇੱਥੇ ਤੇ ਕਹਿੰਦਾ ਪੰਜਾਬੀ 'ਚ ਗੱਲ ਕਰਨੀ ਆ ਤਾਂ ਉਹ ਵੀ ਸੁਪਨਾ ਹੀ ਰਹਿ ਗਿਆ ਤੱਕ।
ਭਾਸ਼ਾ ਆ ਗਈ ਇਹਨਾਂ ਦੀ ਕਿ ਨਹੀਂ?
ਥੋੜੀ ਥੋੜੀ ਜ਼ਿਆਦਾ ਨਹੀਂ, ਮਾੜਾ ਮੋਟਾ ਮੱਥਾ ਮਾਰੀ ਦੇਣਾ ਨਾ।
ਥੋੜੀ ਥੋੜੀ। ਆਹੋ, ਮੱਥਾ ਮਿਕਸ ਹਿੰਦੀ ਤੇ ਅੰਗਰੇਜ਼ੀ ਰਲਾ ਕੇ ਫਿਰ ਸਮਝ ਆਉਂਦੀ ਹੈ ਨਾ।
ਹਾਂਜੀ ਹਾਂਜੀ। ਹੂੰ।
ਤੇ ਕਿਵੇਂ ਵਧੀਆ ਚੱਲੀ ਜਾਂਦਾ ਕੰਮ ਆ ਰੋਡ ਤੇ ਹੀ?
ਹਾਂ ਹਾਂ, ਰੋਡ ਦਾ ਹੀ ਕੰਮ ਹੈ ਸਾਰਾ, ਮੈਂ ਸੀਲਿੰਗ ਦਾ ਕੰਮ।
ਰੋਡ ਤੇ। ਠੀਕ ਠੀਕ। ਮੈਂ ਕਿਹਾ ਵੀਰ ਨੇ ਆਵਾਜ਼ ਮਾਰੀ ਏ ਤੇ ਮੈਂ ਪਹਿਲਾਂ ਗਾਂਹ ਲਾ,
ਮੇਰਾ ਵੀ ਅਚਾਨਚੱਕ ਹੀ ਯਾਰ ਖਿਆਲ ਪਿਆ ਤੇ ਮੈਂ ਕਿਹਾ ਯਾਰ ਬੰਦਾ ਸਰਦਾਰ ਲੱਗਦਾ, ਚੱਲ ਕੋਈ ਨਾ ਬੁਲਾ ਲੈਂਦੇ ਆ ਮੈਂ ਕਿਹਾ।
ਤੇ ਫਿਰ ਮੈਂ ਕਿਹਾ ਚੱਲ ਬਾਈ ਨੇ ਹੁਣ ਖਿਲਾਰ ਹੀ ਲਈ ਤੇ ਮੈਂ ਜਾਣਾ ਵਾਪਸ। ਹੋਰ ਠੀਕ ਠਾਕ?
ਹਾਂ, ਸਭ ਵਧੀਆ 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 ਚੱਲੀ।
ਵਧੀਆ ਕੰਮ ਚੱਲਦਾ? ਪੰਜਾਬੀਆਂ ਨੂੰ ਵੇਖਣ ਵਾਸਤੇ ਅੱਖਾਂ ਤਰਸ ਗਈਆਂ ਨੇ, ਕਦੀ ਕੋਈ ਪੰਜਾਬੀ ਇੱਥੇ ਮਿਲਦਾ ਹੀ ਨਹੀਂ ਤੇ ਵੀਰ ਇਕੱਲਾ ਹੀ ਆ, ਤਾਂ ਹੀ ਇਹਦਾ ਮੈਨੂੰ ਇੰਨਾ ਚਾਅ ਚੜਿਆ। ਮੈਂ ਕਿਹਾ ਬਾਈ ਯਾਰ ਪੰਜਾਬੀ ਲੱਗਦਾ, ਆਵਾਜ਼ ਮਾਰ ਕੇ ਹੁਣ ਮਸ਼ੀਨ ਸਾਈਡ ਤੇ ਲਾਉਣ ਡਿਆ। ਤੇ ਬਾਕੀ ਕਰਦੇ ਆ 2-4 ਮਿੰਟ ਗੱਲਬਾਤ। ਅਗਲੇ ਦੇ ਮਨ 'ਚ ਹੁੰਦੀ ਯਾਰ ਕੰਮ ਕਰਨ ਆਏ ਆ, ਪਰਦੇਸਾਂ ਦੇ ਵਿੱਚ ਬੈਠੇ ਆ, ਜੇ ਪੰਜਾਬੀ ਨੂੰ ਪੰਜਾਬੀ ਮਿਲ ਜੇ ਤੇ ਹੋਰ ਇਸ ਉੱਤੇ ਕੀ ਚਾਹੀਦਾ। ਚਲਾਉਂਦੇ ਜਿਹੜੀਆਂ ਹੁੱਕਾਂ ਪਾ ਕੇ ਚੱਕਦੇ ਆ, ਭਾਰ ਭੂਰ ਥੱਲੇ ਰੱਖਦੇ ਨੇ। ਹੁਣ ਵੀਰ ਕਹਿੰਦਾ ਬਹਿਨੇ ਯਾਰ 10 ਮਿੰਟ ਨਾ ਗੱਲਾਂ ਬਾਤਾਂ ਕਰਨ ਨੂੰ ਦਿਲ ਕਰਦਾ। ਮੈਂ ਚੱਲ ਠੀਕ ਹੈ। ਵੀਰ ਬਹਿ ਗਿਆ ਆਪਣੀ ਕ੍ਰੇਨ ਦੇ ਵਿੱਚ। ਬਹੁਤ ਚੰਗਾ ਸੀ ਬਾਈ, ਗੱਲਬਾਤ ਕੀਤੀ। ਓਕੇ ਵੀਰੇ, ਸਤਿ ਸ੍ਰੀ ਅਕਾਲ।
ਬਾਏ ਬਾਏ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੈਨੂੰ। ਬਾਈ ਚੰਗੇ ਸੁਭਾਅ ਦਾ ਸੀ। ਇੱਦਾਂ ਨਾ ਬਾਈ, ਇੱਕ ਗੱਲ ਵੀਰ ਨੇ ਜਿਹੜੀ ਗੱਲ ਦੱਸੀ ਆ, ਬਾਈ ਕਹਿੰਦਾ ਵੀ ਆਂਦਾ ਮੈਂ ਨਾ ਇੱਥੇ ਮਸ਼ੀਨ ਚਲਾਉਣਾ ਤੇ ਚਾਰ ਟਰਾਲੇ ਲੈ ਕੇ ਆਏ ਇੱਧਰੋਂ, ਪੰਜਾਬ ਦੇ ਸੀਗੇ। ਤੇ ਕਹਿੰਦਾ ਵੀ ਮੈਂ ਵੇਖ ਕੇ ਨਾ ਵੀ ਮੈਂ ਆਖਿਆ ਵੀ ਪੰਜਾਬੀ ਨੇ ਮੁੰਡੇ, ਤੇ ਚੱਲ ਮੈਂ ਚਲੇ ਜਾਣਾ। ਤੇ ਮੈਂ ਸ਼ਾਮ ਜੀ ਨੂੰ ਨਾ ਉਹਨਾਂ ਦੇ ਕੋਲ ਗਿਆ, ਟਰਾਲੇ ਖੜ੍ਹੇ ਹੋਏ। ਤੇ ਕਹਿੰਦਾ ਮੈਨੂੰ ਬੜਾ ਚਾਅ ਜਿਹਾ ਸੀ ਪੰਜਾਬੀ ਆਏ ਨੇ।
3.5 ਮਹੀਨੇ ਹੋ ਗਏ ਤੇ 3.5 ਮਹੀਨਿਆਂ ਦੇ ਵਿੱਚ ਨਾ ਪਹਿਲਾ ਬੰਦਾ ਤੂੰ ਜਿਹੜਾ ਪੰਜਾਬੀ ਮੈਨੂੰ ਦਿਸਿਆ, ਤੇ ਇੱਥੇ ਕੋਈ ਪੰਜਾਬੀ ਨਹੀਂ ਦਿਖਦਾ। ਤੇ ਕਹਿੰਦਾ ਮੈਂ ਨਾ ਟਰਾਲੇ ਲੈ ਕੇ ਆਏ ਪੰਜਾਬੀ, ਦੋ ਭਈਏ ਸੀ ਤੇ ਦੋ ਪੰਜਾਬੀ ਸੀ। ਤੇ ਮੈਂ ਚਲਾ ਗਿਆ ਕੋਲ, ਮੈਂ ਕਿਹਾ ਚੱਲ ਗੱਲਬਾਤ ਕਰਦੇ ਆ, ਵੀ 8 ਮਹੀਨੇ ਹੋ ਗਏ ਸੀ ਮੈਨੂੰ ਆਏ ਨੂੰ ਤਾਂ ਕਦੀ ਪੰਜਾਬੀ ਨਾਲ ਗੱਲ ਨਹੀਂ ਕੀਤੀ। ਤੇ ਮੈਂ ਜਾ ਕੇ ਬੁਲਾਇਆ ਉਹਨਾਂ ਨੂੰ, ਤੇ ਕਹਿੰਦਾ ਅੱਗੋਂ ਮੈਂ ਆਵਾਜ਼ ਮਾਰੀ ਤੇ ਟਰੱਕ ਖੜਕਾ, ਬਾਰੀ ਖੜਕਾਈ। ਆਂਹਦਾ ਹਾਂ ਕੀ ਗੱਲ ਹੈ, ਕੀ ਕੰਮ ਹੈ? ਮੈਂ ਆਂਹਦਾ ਚੁੱਪ ਹੋ ਗਿਆ। ਦੂਜੇ ਨੂੰ ਬੁਲਾਇਆ, ਉਹਦਾ ਕੰਮ ਦੱਸ। ਆਂਹਦਾ ਮੈਂ ਚੁੱਪ ਹੋ ਗਿਆ। ਆਂਹਦਾ ਯਾਰ ਮੇਰੇ ਦਿਲ 'ਚ ਗੱਲ ਬੜੀ ਆਈ ਵੀ ਮੈਂ ਤਾਂ ਬਾਈ ਨੂੰ ਬੁਲਾਉਣਾ ਚਾਹੁੰਦਾ ਹਾਂ, ਤੇ ਇਹ ਹੁਣ ਕਿਵੇਂ ਦੀਆਂ ਗੱਲਾਂ ਕਰਦੇ ਪਏ ਆ। ਆਂਹਦਾ ਮੈਂ ਚੁੱਪ ਕਰਕੇ ਆ ਗਿਆ। ਆਂਹਦਾ ਮੁੜ ਕੇ ਬਾਅਦ 'ਚ ਆਂਹਦਾ ਮੇਰੀ ਸਾਰੀ ਡਿਊਟੀ ਟਰਾਲੇ ਟਰੂਲੇ ਲਵਾਉਣੇ, ਤੇ ਆਂਹਦਾ ਵੀ ਇੱਥੇ ਨਾ ਤਾਂ ਖਾਣ ਪੀਣ ਨੂੰ ਕੋਈ ਇੰਤਜ਼ਾਮ ਹੈਗਾ ਸੀ ਤੇ ਨਾ ਕੁਛ। ਆਂਹਦਾ 3 ਦਿਨ ਇੱਥੇ ਰਹੇ, ਮੁੜ ਕੇ ਮਿੰਨਤਾਂ ਕਰਦੇ ਸੀ ਤੇ ਕਦੀ ਕਹਿੰਦਾ ਮੈਨੇਜਰ ਨੂੰ ਕਹਿਣ ਵੀ ਮੇਰੇ ਟਰਾਲੇ ਲਵਾ ਦੇ। ਆਂਹਦਾ ਮੈਂ ਕਿਹਾ ਅੱਜ ਛੁੱਟੀ ਵਿੱਚ, ਕਹਿੰਦਾ ਛੁੱਟੀ ਆ ਗਈ। ਕਹਿੰਦਾ 2-3 ਦਿਨ ਖੱਜਲ ਹੋਏ। ਕਹਿਣ ਦਾ ਭਾਵ ਯਾਰ ਜੇ ਤੁਹਾਨੂੰ ਕੋਈ ਮਿਲਦਾ ਨਾ ਤੇ ਉਹਨੂੰ ਜੀ ਕਰਕੇ ਬੁਲਾਓ, ਪਿਆਰ ਨਾਲ ਬੁਲਾਓ। ਤੇ ਜੇ ਤੁਸੀਂ ਉਵੇਂ ਤਾਂ ਬੋਲੋਗੇ ਤੇ ਅਗਲਾ ਕਿਤੇ ਨਾ ਕਿਤੇ ਫਿਰ ਤੁਹਾਨੂੰ ਇਸ ਚੀਜ਼ ਦਾ ਨਤੀਜਾ ਵਿਖਾ ਦਿੰਦਾ। ਤੇ ਬਾਕੀ ਬਾਈ ਦਾ ਬਹੁਤ ਵਧੀਆ ਸੀ, ਬਹੁਤ ਚੰਗਾ ਲੱਗਾ ਗੱਲਬਾਤ ਕਰਕੇ। Thank you ਭਰਾ ਜੀ, ਬਹੁਤ ਬਹੁਤ ਪਿਆਰ ਸਤਿਕਾਰ ਮੇਰੇ ਵੱਲੋਂ ਵੀ ਤੇਰੇ ਨਾਲ। ਤੇ ਚੱਲਦੇ ਆ ਫਿਰ ਆਪਾਂ ਅੱਗੇ, ਜੈਸੀ ਕਰਨੀ ਵੈਸੀ ਭਰਨੀ, ਇਹ ਗੱਲ ਯਾਦ ਆਉਂਦੀ ਬਾਈ ਦੀ ਗੱਲ।
ਵੀ ਕਨਵੈਨਸ਼ਨ ਸੈਂਟਰ ਹੈਗਾ ਤੇ ਉਹ ਸਾਹਮਣੇ ਤਾੜੀਆਂ ਤੂੜੀਆਂ ਵੱਜੀ ਜਾਂਦੀਆਂ ਨੇ ਤੇ ਕੇਕ ਕੂਕ ਕੱਟੀ ਜਾਂਦੇ, ਸ਼ਾਇਦ ਕੋਈ ਪਾਰਟੀ ਆ ਅੱਜ ਇੱਥੇ। ਛੋਟੇ ਮੋਟੇ ਪ੍ਰੋਗਰਾਮ ਹੁੰਦੇ ਰਹਿੰਦੇ ਆ। ਪੈਲਸਾਂ ਦੇ ਬਣਿਆ, ਪੈਲਸ ਬਣਿਆ ਹੋਇਆ ਉਹ ਸਾਹਮਣੇ ਵੇਖ ਸਕਦੇ ਤੁਸੀਂ। ਬਾਕੀ ਆਪਾਂ ਇੱਥੇ ਰੋਕ ਕੇ ਪੈਟਰੋਲ ਪੰਪ ਤੇ ਇੱਕ ਵਾਰ ਪਾਣੀ ਪੀ ਲਿਆ ਤੇ ਬੋਤਲ 'ਚ ਪਾਣੀ ਭਰ ਲਿਆ ਤੇ ਗਾਂਹ ਹੁਣ ਖਿੱਚੀ ਜਾਵਾਂਗੇ ਫਿਰ। ਬਣਿਆ ਹੋਇਆ ਕਬਰਿਸਤਾਨ, ਉਹ ਪਿੱਛੇ ਇੱਕ ਚਰਚ ਸੀ ਤੇ ਉਸ ਤੋਂ ਅੱਗੇ ਆ ਸਾਰਾ ਕਬਰਿਸਤਾਨ।
MX multi hospital research, ਬਹੁਤ ਤਗੜਾ ਹਸਪੀਟਲ। ਉੱਧਰਲੇ ਸਾਈਡ ਤੇ ਤੁਸੀਂ ਵੇਖੋ, ਆਹ ਨਾ ਨਿਆਰਾ ਦਾ ਪੈਟਰੋਲ ਪੰਪ ਆਇਆ ਇੱਥੇ। ਤੇ ਇੱਥੇ ਸਾਈਕਲ ਰੋਕ ਕੇ ਨਾ, ਪਹਿਲਾਂ ਵੀ ਆਪਾਂ ਪਾਣੀ ਭਰਿਆ ਸੀ, ਪਰ ਉਹ ਪਾਣੀ ਸਵਾਦ ਜਿਹਾ ਨਹੀਂ ਸੀਗਾ ਤੇ ਠੰਡਾ ਵੀ ਨਹੀਂ ਸੀ। ਇੱਥੋਂ ਠੰਡਾ ਪਾਣੀ ਆਪਾਂ ਭਰ ਲਿਆ ਇਹਦੇ ਵਿੱਚ, ਇੱਕ ਵਾਰੀ ਪੀਂਦੇ ਹਾਂ, ਬਾਕੀ ਫਿਰ ਬੋਤਲ ਭਰ ਲਾਂਗੇ। ਜਾਨ ਪੈ ਜਾਂਦੀ ਆ ਪਾਣੀ ਪੀਦਾ ਨਾ ਠੰਡਾ ਠੰਡਾ। ਚੱਲ ਵੀ ਭਰ ਜਾ ਤੂੰ। ਕਿੱਧਰ ਨੂੰ ਡਿੱਗਦੀ ਐ? ਚਾ ਵੀ ਪੈਟਰੋਲ ਪੰਪ ਲੱਗ ਗਏ ਆਪਣੇ ਪੰਜਾਬ ਦੇ ਵਿੱਚ ਵੀ ਲੱਗਦੇ ਪਏ ਨੇ। ਤੇ ਬਾਕੀ ਇੱਥੇ ਕੰਮ ਕਰਨ ਵਾਲੇ ਜ਼ਿਆਦਾਤਰ ਭੈਣਾਂ ਹੀ ਕੰਮ ਕਰਦੀਆਂ ਨੇ। ਆਹ ਤੁਸੀਂ ਵੇਖੋ, ਜ਼ਿਆਦਾ ਸਾਰੇ ਪੈਟਰੋਲ ਪੰਪ ਆ ਤੇ ਸਿਕਿਉਰਿਟੀ ਵੇਖੋ ਕਿੰਨੀ ਲੱਗੀ ਹੋਈ ਹੈ ਪੁਲਿਸ ਦਾ, ਅੱਜ ਪਤਾ ਨਹੀਂ ਕੀ ਚੱਕਰ ਹੈ। ਤੇ ਆਹ ਨਿਆਰਾ ਦਾ ਪੈਟਰੋਲ ਪੰਪ ਆ। ਆਪਣਾ ਜਹਾਜ਼ ਕਰਮਾਂ ਵਾਲਾ ਦਿੱਤੀ ਜਾਂਦਾ ਸਾਥ, ਵਧੀਆ ਚੱਲੀ ਜਾਂਦਾ। ਹੁਣ ਬੈਗ ਬੂਗ ਥੋੜ੍ਹੇ ਜਿਹੇ ਫਟੇ ਪਏ ਨੇ, ਇਹਨਾਂ ਨੂੰ ਘਰੇ ਆਣ ਕੇ ਇੱਕ ਨਾ ਸੈੱਟ ਕਰਾਵਾਂਗੇ। ਜਿਹੜੇ ਮੰਦਿਰ ਹੁੰਦੇ ਨਾ, ਉਹਨਾਂ ਦੀ ਕਲਾਕ੍ਰਿਤੀਆਂ ਵੇਖੋ ਤੁਸੀਂ ਕਿੱਡੀਆਂ ਸ਼ਾਨਦਾਰ ਕੀਤੀਆਂ ਹੁੰਦੀਆਂ, ਕਿੰਨੇ ਸੋਹਣੇ ਬਣਾਏ ਹੁੰਦੇ ਆ, ਕਿੰਨੀ ਮਿਹਨਤ ਕਰ ਕਰਕੇ ਇੱਦਾਂ ਦੀਆਂ ਡਿਜ਼ਾਈਨ ਕੀਤੇ ਜਾਂਦੇ ਨੇ। ਆਹ ਸਾਹਮਣੇ ਤੁਸੀਂ ਵੇਖੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਕੀਤਾ ਗਿਆ। ਤੇ ਆਪਾਂ ਨੂੰ ਵੈਸੇ ਤਾਂ ਪੜ੍ਹਦਾ ਨਹੀਂ। ਉਹ ਸਾਹਮਣੇ ਉਹ ਮੰਦਿਰ ਹੈ ਤੇ ਆਹ ਗੇਟ ਦੇ ਵਿੱਚ ਕਬੂਤਰ ਦਾਣੇ ਚੁਗਦੇ ਪਏ ਆ। ਤੇ ਇੱਧਰਲੇ ਬੰਨੇ ਰੋਡ ਆਉਂਦਾ 66, ਇਹਨੂੰ ਆਪਾਂ ਛੱਡ ਕੇ ਰਾਈਟ ਦੀ ਸਾਈਡ ਤੋਂ ਹੋ ਗਏ ਫਿਰ ਟਰਨ ਕਰਨਾ, ਸਮੁੰਦਰ ਕਿਨਾਰੇ ਜਾਂਦੇ ਆ। ਰੋਡ ਬਾਹਲਾ ਜ਼ਿਆਦਾ ਬੋਰ ਇਹਨਾਂ ਤੰਗ ਕਰਦਾ ਯਾਰ। ਪਰ ਆਪਾਂ ਨਾ NH 66 ਨੂੰ ਛੱਡ ਦਿੱਤਾ ਸੀ, ਪਿੱਛੇ ਸ਼ਹਿਰ 'ਚ ਆਇਆ ਸੀ ਜਦੋਂ ਮੰਦਿਰ ਦੇ ਕੋਲੋਂ, ਉਹ ਥੋੜ੍ਹਾ ਜਿਹਾ ਅੱਗੇ ਗਏ ਤੇ ਇੱਕ ਦੋ ਨੂੰ ਪੁੱਛਿਆ, ਗੂਗਲ ਮੈਪ ਉੱਧਰ ਦੀ ਕੋਈ ਨਾ ਡਾਇਰੈਕਸ਼ਨ ਨਹੀਂ ਸੀ ਦਿਖਾਉਂਦਾ। ਉਹ ਕਹਿੰਦੇ ਵੀ 75-80 ਕਿਲੋਮੀਟਰ ਪਏਗਾ ਤੇ ਡਾਇਰੈਕਟ ਆਪਾਂ ਨੂੰ ਪੈਂਦਾ ਪਿਆ 40, ਡਬਲ ਪੈਂਦਾ ਪਿਆ ਸੀ, ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਦੁਬਾਰਾ ਫਿਰ ਆਪਾਂ ਨੂੰ ਇਸੇ ਰੋਡ 'ਤੇ ਹੀ ਚੜ੍ਹਨਾ ਪਿਆ। ਹੁਣ ਇੱਥੋਂ ਲਗਭਗ 35 ਕਿਲੋਮੀਟਰ ਰਹਿ ਗਿਆ kollam. ਚੱਲੀ ਜਾਂਦੇ, ਵਧੀ ਜਾਂਦੇ ਆ। ਹੁਣ ਇੱਕ ਵਾਰੀ ਚਾਹ ਪੀਨੇ ਆ ਰੁਕ ਕੇ, ਫਿਰ ਸਫ਼ਰ ਨੂੰ ਗਾਂਹ ਖਿੱਚਾਂਗੇ। ਅੱਜ ਰੈਸਟ ਨਹੀਂ ਕੀਤਾ ਕਿਤੇ ਵੀ, ਤੇ ਸੋਚਿਆ ਚਲੋ ਹਿੰਮਤ ਮਾਰ ਕੇ ਕੱਢ ਲੈਨੇ ਸਫ਼ਰ ਜਿੰਨਾ ਨਿਕਲਦਾ। ਚੱਲ ਝੋਟਿਆ ਖਿੱਚੀ ਚੱਲ।
ਯਾ ਓਕੇ ਰਿਪੋਰਟਾਂ ਆ ਢਾਬੇ ਤੇ ਆਪਾਂ ਰੋਕ ਕੇ ਤੇ ਹੁਣ ਇੱਥੇ ਪੀਂਦੇ ਆ ਚਾਹ। ਤੇ ਦਿਲ ਬਹੁਤ ਕਰੀ ਜਾਂਦਾ ਸੀ ਚਾਹ ਪੀਣ ਨੂੰ। ਬਾਈ ਨੇ ਆਵਾਜ਼ ਮਾਰੀ ਤੇ ਮੈਂ ਚੱਲ ਰੁਕ ਜਾਂਦੇ ਹਾਂ, ਚਾਹ ਪੀਂਦੇ ਆ। ਓਕੇ, ਹੈਲੋ ਬ్రో, ਕੀ ਹਾਲ?
हाँ हाँ।
बढ़िया। हिंदी मालूम? हिंदी। बैठना, बैठ के पीते, बैठ के, बैठ के रेस्ट करने का थोड़ा सा।
बैठे।
और बढ़िया हो? ये इसे क्या बोलते हैं? नेम, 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 इसका नेम क्या?
बोंडा। बोंडा।
बोंडा।
हाँ।
तो ये सुगियन।
सुगियन। हाँ।
Okay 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 Okay.
okay. अच्छा पड़ता।
ਬੋਂਡਾ ਤੇ ਸੁਗਿਅਨ, ਸੁਗਿਅਨ ਤੇ ਚਾਹ।
बोंडा सुगियन। चाया।
ਓਕੇ ਓਕੇ ਓਕੇ, ਠੀਕ ਹੈ।
Okay okay.
ਚਾਹ ਬਣਾਉਣ ਦਾ ਤਰੀਕਾ ਵੱਖਰਾ ਹੈਗਾ। ਤੇ ਆਹ ਵੇਖੋ, ਹੁਣ ਚਾਹ ਬਣਾਉਣੀ ਆ, ਉਧਰਲੇ ਬੰਨੇ ਇਹਨਾਂ ਨੇ ਜਿਹੜੀ ਪੱਤੀ ਆ ਉਹ ਘੋਲ ਕੇ ਉਹਦੇ ਵਿੱਚ ਰੱਖੀ ਹੋਈ ਆ, ਤੇ ਇੱਧਰ ਦੁੱਧ ਕਾੜ ਕੇ ਰੱਖਿਆ ਹੁੰਦਾ। ਤੇ ਜਦੋਂ ਇਹਨਾਂ ਚਾਹ ਬਣਾਉਣੀ ਆ, ਉਹਨੂੰ ਜਿਹੜਾ ਪਹਿਲਾਂ ਘੋਲ ਕੇ ਵਿੱਚ ਖੰਡ ਪਾ ਕੇ ਐਦਾਂ ਘੇਰੇ ਮਾਰ ਕੇ, ਪ੍ਰੈਸ਼ਰ ਮਾਰ ਮਾਰ ਕੇ, ਉੱਤੋਂ ਤਾਂ ਸੱਟ ਸੱਟ ਕੇ ਚਾਹ ਵੇਖੋ ਧਾਰ ਬਣਾ ਕੇ ਬਾਈ ਚਾਹ ਪਿਆਉਂਦਾ। ਤਾਜ਼ੀ ਤਾਂ ਚਾਹ ਬਣਦੀ ਹੈ, ਉਹ ਪੱਤੀ ਵੱਖਰੀ ਰਹਿੰਦੀ ਆ, ਉਹ ਪਾਣੀ ਗਰਮ ਕਰਕੇ, ਤੇ ਇੱਧਰ ਦੁੱਧ ਵੱਖਰਾ ਰਹਿੰਦਾ, ਤੇ ਆਹ ਖੰਡ ਉੱਤੋਂ ਪਾ ਕੇ ਚਾਹ ਬਣਾ ਕੇ ਇਦਾਂ ਦਿੱਤੀ ਜਾਂਦੇ ਆ। ਜਲਦੀ ਜਲਦੀ ਕੰਮ ਕੱਢੀ ਜਾਂਦੇ ਨੇ। ਵਧੀਆ ਸਿਸਟਮ ਇਹਨਾਂ ਦਾ, ਐਵੇਂ ਦਾ ਹੀ ਚਾਹੀਦਾ ਕੰਮ ਨਾਲ ਦੀ ਨਾਲ। ਇੱਧਰ ਤਲੀ ਜਾਂਦਾ ਬਾਈ ਤੇ ਇੱਧਰ ਭਰ ਭਰ ਕੇ ਰੱਖੀ ਜਾਂਦਾ ਤੇ ਚੱਕੀ ਜਾਂਦੇ ਕੰਮ। ਚੱਲ ਵੀ ਝੋਟਿਆ, ਚੱਲੀਏ ਆਪਾਂ।
ਜਿਵੇਂ Kerla ਦੇ ਸ਼ਹਿਰ ਜ਼ਿਆਦਾ ਡਿਫੀਕਲਟ ਹੈ, ਨਾਂ ਲੈਣੇ ਬੜੇ ਔਖੇ ਆ, ਐਵੇਂ ਇਹਨਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਦੇ ਵੀ ਨਾਂ ਲੈਣੇ ਬੜੇ ਔਖੇ ਆ। ਉਹ ਖੱਟਾ ਜਿਹਾ ਜਿਹੜਾ ਬਣਿਆ ਉਹਨੂੰ ਸੂਗੀਅਨ, ਤੇ ਦੂਜਾ ਜਿਹੜਾ ਬ੍ਰੈਡ ਤਰ੍ਹਾਂ ਬਣਿਆ ਉਹਨੂੰ ਬੌਂਡਾ। ਸਮਝ ਨਹੀਂ ਲੱਗਦੀ ਤੇ ਨਾਲੇ ਹਾਸਾ ਵੀ ਆਉਂਦਾ ਇਹਨਾਂ ਦੇ ਨਾਂ ਸੁਣ ਸੁਣ ਕੇ। ਬਾਕੀ ਵਧੀਆ ਸੀ ਖਾਣ ਪੀਣ ਦੇ ਵਿੱਚ। ਉਹ ਜਿਹੜਾ ਬੌਂਡਾ ਜਿਹਾ ਸੀ ਫੁੱਲਿਆ ਜਿਹਾ ਆ, ਉਹ ਲੂਣ ਵਾਲਾ ਸੀ ਜਿਵੇਂ ਆਪਣੇ ਬ੍ਰੈਡ ਹੁੰਦੇ ਆ, ਤੇ ਜਿਹੜਾ ਉਹ ਵੇਸਣ ਜਿਹੇ ਵਾਂਗੂ ਬਣਿਆ ਸੀ ਉਹਦੇ ਵਿੱਚ ਹੋਰ ਇੱਕ ਚੀਜ਼ ਪਾਉਂਦੇ ਆ, ਉਹ ਮਿੱਠਾ ਸੀ, ਵਧੀਆ ਟੇਸਟ ਹੈਗਾ। ਤੇ ਬਾਕੀ ਚਾਹ ਵਾਲਾ ਵੀ ਇਹਨਾਂ ਦਾ ਸਿਸਟਮ ਵਧੀਆ। ਤੇ ਹੁਣ ਇੱਕ ਵਾਰੀ ਥੋੜ੍ਹਾ ਜਿਹਾ ਧਰਵਾਸ ਜਿਹਾ ਮਿਲ ਗਿਆ ਤੇ ਹੁਣ ਆਪਾਂ ਚੱਲੀ ਚੱਲਦੇ ਆ। ਵਧੀਆ ਨਾ ਹੌਲੀ ਹੌਲੀ ਪਤਾ ਲੱਗਦਾ ਵੀ ਇਹਨਾਂ ਦਾ ਖਾਣਾ ਪੀਣਾ ਕੀ ਹੈ, ਕੁਕੀਆ ਤੇ ਬੌਂਡਾ।
ਵਾਜਾਂ ਮਾਰਨ ਲੱਗ ਪਿਆ, ਕਹਿੰਦਾ ਹਾਏ ਹੈਲੋ, बढ़िया सर, आप सुनाइए।
कैसे हो? किधर? मैं एकदम मौज में, एकदम एकदम मौज में।
बढ़िया।
कहाँ से हो?
पंजाब, पंजाब, फिरोजपुर।
पंजाब में किधर? फिरोजपुर, अच्छा।
हाँ, गए पंजाब?
मैं तो उधर का ही हूँ, राजस्थान।
उधर के हो, राजस्थान के हो? ओके ओके, क्या करते हैं यहाँ?
ये इधर कंपनी है थोड़ा।
कंपनी में, ठीक ठीक ठीक। और बढ़िया चल रहा काम?
वो एकदम बढ़िया।
ਦੀ ਹੁਣੇ ਹੁਣੇ ਗੱਡੀ ਵੱਜ ਗਈ ਹੈ ਰੱਬ ਸੁੱਖ ਰੱਖੇ। ਆ ਇੱਕ ਆਹ ਗੱਡੀ ਇਹਦੇ ਨਾਲ ਵੱਜੀ ਆ, ਉਹ ਰੋਡ ਦੇ ਵਿੱਚ ਹੀ ਆ। ਰੋਡ ਬੰਦ ਆ, ਕਿਤੇ ਸਪੀਡ ਜ਼ਿਆਦਾ ਖਿੱਚ ਗਏ ਆ, ਪਰ ਬਚਾਅ ਹੀ ਆ, ਵੈਸੇ ਹੀ ਨੁਕਸਾਨ ਹੋਇਆ, ਉੱਦਾਂ ਸੁੱਖ ਹੀ ਆ ਕੋਈ। ਆਹ ਸਾਈਡ ਵੱਜੀ, ਇੱਕ ਸਾਈਡ ਹੀ ਵੱਜੀ ਆ, ਇੱਥੇ ਕੁ ਵੱਜੀ ਆ। ਟਾਈਮ ਤਕਰੀਬਨ 5 ਵੱਜ ਚੱਲੇ ਆ ਤੇ ਜਿਹੜਾ ਵੀਰ ਆਪਾਂ ਨੂੰ ਰਾਜਸਥਾਨ ਦਾ ਹੀ ਮਿਲਿਆ ਸੀ ਤੇ ਇਹ ਕਹਿੰਦਾ ਵੀ ਮੈਂ ਹਨੂਮਾਨਗੜ੍ਹ ਦਾ ਤੇ ਇੱਥੇ 3 ਸਾਲਾਂ ਤੋਂ ਕੰਮ ਕਰਦਾ ਪਿਆ। ਤੇ ਮੈਂ ਇਹਨੂੰ ਆਖਿਆ ਕੋਈ kollam ਦੇ ਵਿੱਚ, ਸ਼ਹਿਰ ਦੇ ਵਿੱਚ ਕੋਈ ਰਹਿਣ ਵਾਸਤੇ ਕੋਈ ਸੈਟਿੰਗ ਹੋ ਸਕਦੀ ਹੈ? ਤੇ ਵੀਰ ਕਹਿੰਦਾ ਕੋਈ ਚੱਕਰ ਨਹੀਂ, ਮੇਰੇ ਨਾਲ ਚੱਲ ਤੇ ਆਪਣੇ ਘਰੇ ਰੁਕ ਜਾਂਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਕਿਸੇ ਕੰਪਨੀ ਦੇ ਵਿੱਚ ਇੱਥੇ ਕੰਮ ਕਰਦਾ ਪਿਆ। ਹੁਣ 20-22 ਕਿਲੋਮੀਟਰ ਦੂਰ ਹੈ ਤੇ ਲਗਭਗ ਆਪਾਂ ਨੂੰ ਘੰਟਾ ਡੇਢ ਦੇ ਵਿੱਚ ਵਿੱਚ ਆਪਾਂ ਪਹੁੰਚ ਜਾਵਾਂਗੇ। ਤੇ ਜੇ ਤਾਂ ਬਾਈ ਨੇ ਲੋਕੇਸ਼ਨ ਵੀ ਆਪਾਂ ਨੂੰ ਦੇ ਦਿੱਤੀ ਹੈ, ਆਪਦਾ ਨੰਬਰ ਵੀ ਦੇ ਦਿੱਤਾ, ਤੇ ਜੇ ਉੱਥੇ ਸੈਟਿੰਗ ਆ ਗਈ, ਕਿਉਂਕਿ ਕਈ ਵਾਰੀ ਜਾ ਕੇ ਘਰੇ ਹੀ ਪਤਾ ਲੱਗਦਾ ਹੁੰਦਾ ਤੇ ਦਿੱਕਤ ਵੀ ਹੋ ਸਕਦੀ ਕਿਸੇ ਦੇ ਲਈ, ਆਪਾਂ ਉਹ ਦਿੱਕਤ ਨਹੀਂ ਕਿਸੇ ਵਾਸਤੇ ਬਣਾਂਗੇ। ਜੇ ਉਹਦੇ ਘਰੇ ਸੈਟੀਸਫਾਈ ਹੋਏਗਾ ਕੰਮ ਫਿਰ ਆਪਾਂ ਰੁਕਾਂਗੇ, ਨਹੀਂ ਤੇ ਆਪਾਂ ਹੋਰ ਕੋਈ ਟਿਕਾਣਾ ਲੱਭ ਲਾਂਗੇ। ਪਰ ਵੀਰ ਕਹਿੰਦਾ ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਚੰਗਾ ਇਨਸਾਨ ਹੈ ਤੇ ਹਨੂਮਾਨਗੜ੍ਹ ਤੋਂ ਹੈ ਤੇ ਕਹਿੰਦਾ ਮੇਰੇ ਯਾਰ ਦੋਸਤ ਵੀ ਪੰਜਾਬੀ ਨੇ, ਇੱਕ ਦੋ ਮੁੰਡਿਆਂ ਦੇ ਨੰਬਰ ਰੱਖੀ ਫਿਰਦਾ ਸੀ ਜਿਹੜੇ ਸੰਧੂ ਸੀਗੇ, ਤੇ ਬੋਲ ਚਾਲ ਤੋਂ ਤਾਂ ਵਧੀਆ ਸੁਭਾਅ ਦਾ ਲੱਗਦਾ। ਪਰ ਹੁਣ ਆਪਾਂ ਉਹਦੇ ਲੋਕੇਸ਼ਨ ਦੇ ਹਿਸਾਬ ਨਾਲ ਆਪਾਂ ਜਾ ਰਹੇ ਹਾਂ ਤੇ 24-25 ਕਿਲੋਮੀਟਰ ਦੂਰ ਹੈਗਾ ਤੇ ਆਸ ਹੈਗੀ ਆ ਟਿਕਾਣਾ ਬਣ ਜੇਗਾ ਜੀ। ਵਧੀ ਜਾਂਦੇ ਆਪਾਂ ਹੌਲੀ ਹੌਲੀ kollam ਸ਼ਹਿਰ ਵੱਲ। ਬ੍ਰਿਜ ਇੱਧਰ ਵੱਡੇ ਵੱਡੇ ਦੋ ਪਿੱਲਰ ਗੱਡੇ ਆ ਜਿਹਦੇ ਉੱਤੋਂ ਸੜਕ ਬਣੇਗੀ, ਰੋਡ ਬਣੇਗਾ, ਬ੍ਰਿਜ ਬਣੇਗਾ। ਆਹ ਸਾਹਮਣੇ ਵੇਖੋ ਬਾਜ ਬੈਠਾ ਹੈ, ਮੈਂ ਪੂਰੀ ਮਸਤੀ ਦੇ ਵਿੱਚ। ਤੇ ਉਧਰ ਉੱਤੇ ਵੀ ਉੱਡਦੇ ਫਿਰਦੇ ਨੇ ਕਾਫੀ ਸਾਰੇ। ਤੇ ਉਹ ਨਾਰੀਅਲ ਦੇ ਦਰਖਤ ਨਾਲ ਪਾਣੀ ਦੇ ਦੋ ਬੰਨੇ ਆ ਨਹਿਰ ਦੇ ਬਣੇ ਹੋਏ, ਪੂਰੀ ਗੱਲਬਾਤ। ਬ੍ਰਿਜ ਜੇ ਤੰਗ ਹੀ ਆ, ਆਹ ਨਵੇਂ ਪਿੱਲਰ ਬਣਾਏ ਆ ਰੋਡ ਵਾਸਤੇ ਤੇ ਗਾਂਹ ਜਦੋਂ ਰੋਡ ਬਣੇਗਾ ਸਾਰਾ ਬ੍ਰਿਜ ਇਹਨੂੰ ਡੈਮੇਜ ਕਰਨਗੇ ਜਾਂ ਇਹਦੀ ਰਿਪੇਅਰਿੰਗ ਕਰਨਗੇ। ਆ ਜਾ ਬਾਜ ਵੀ ਤਾਂ ਵੇਂਦਾ ਜੇ। ਬਹੁਤ ਵੱਡੀ ਯੂਨੀਵਰਸਿਟੀ ਲੱਗਦੀ ਮੈਨੂੰ, ਯੂਨੀਵਰਸਿਟੀ ਬਣੀ ਲੱਗਦੀ। ਇੱਥੋਂ ਸਟੂਡੈਂਟ ਵੀ ਕਾਫੀ ਨਿਕਲਦੇ ਪਏ, ਬਾਕੀ ਕਲੀਅਰ ਨਹੀਂ ਹੈਗਾ ਵੀ ਯੂਨੀਵਰਸਿਟੀ ਜਾਂ ਇੰਸਟੀਟਿਊਟ ਹੀ ਹੈ। ਉਹ ਸਾਹਮਣੇ ਵੇਖੋ।
ਸਫ਼ਰ ਦੀ ਸਭ ਤੋਂ ਬੈਸਟ ਲੋਕੇਸ਼ਨ ਤੇ ਬੈਸਟ ਬੀਚ ਹੈ। kollam ਸ਼ਹਿਰ ਤੋਂ ਤਕਰੀਬਨ 10 ਕਿਲੋਮੀਟਰ ਪਿੱਛੇ ਇਸ ਬ੍ਰਿਜ ਤੇ ਖੜੇ ਆ ਤੇ ਆਹ ਬਾਈ ਵੱਡੇ ਵੱਡੇ ਕਰੂਜ਼ ਲੈ ਕੇ ਨਿਕਲੇ ਆ ਮੱਛੀ ਫੜਨ ਵਾਸਤੇ, ਜਾਲ ਲੈ ਕੇ ਨਾਲ ਹੀ ਚੱਲਦੇ ਪਏ ਨੇ। ਨਾਲ ਆਪਦੇ ਇਹਨਾਂ ਨੇ ਕਰਿੰਦੇ ਬਿਠਾਏ ਨੇ ਤੇ ਇਹ ਪੁਲ ਤੇ ਥੱਲਿਓਂ ਕ੍ਰੋਸ ਕਰਕੇ ਵੱਧਦੇ ਪਏ ਨੇ ਗਾਂਹ। ਉਹ ਨਾਲ ਹੀ ਜਹਾਜ਼ਾਂ ਦੇ ਵਿੱਚ ਨਾ ਮੋਟਰਾਂ ਲੱਗੀਆਂ ਹੋਈਆਂ ਨੇ, ਜਿਹੜਾ ਪਾਣੀ ਅੰਦਰ ਇਕੱਠਾ ਹੁੰਦਾ ਉਹਨਾਂ ਨੂੰ ਚੱਕ ਚੱਕ ਕੇ ਬਾਹਰ ਸੁੱਟੀ ਜਾਂਦੇ। ਤਿੰਨ ਕਰੂਜ਼ ਚੱਲੇ ਆ ਬੜੀ ਸਪੀਡ ਦੇ ਨਾਲ ਤੇ ਆਪਦਾ ਸਫ਼ਰ ਕਰਦੇ ਹੋਏ ਗਾਂਹ ਨੂੰ ਜਾਣਗੇ। ਉਹ ਤੁਸੀਂ ਚੈੱਕ ਕਰੋ, ਉਹ ਉਧਰਲੇ ਬੰਨੇ ਇਹਨਾਂ ਨੇ ਆਪਦਾ ਜਹਾਜ਼ਾਂ ਦਾ ਇੱਕ ਪਾਰਕ ਏਰੀਆ ਬਣਾਇਆ। ਸਮੁੰਦਰ ਦਾ ਪਾਣੀ ਆਣ ਕੇ ਤੇ ਜਹਾਜ਼ ਨਾ ਕਿਤੇ ਰਾਤ ਨੂੰ ਇਹਨਾਂ ਦੇ ਗਾਂਹ ਪਿਛਾਂਹ ਕਰਦੇ, ਇਸ ਕਰਕੇ ਬਣਾਇਆ ਹੁੰਦਾ ਕੰਧਾਂ ਕਰਕੇ। ਇੱਕ ਹੋਰ ਆ ਗਿਆ ਜੀ। ਅੱਜ ਬੈਸਟ ਜਿਹੜੀ ਜਗ੍ਹਾ ਹੈ ਆਪਣੇ ਸਫ਼ਰ ਦੀ ਉਹ ਆ ਪੁਲ ਹੈ ਤੇ ਇੱਥੇ ਆ ਬਣੀ ਹੋਈ ਬੀਚ। ਆਪਾਂ ਆਪਣੇ ਸਫ਼ਰ ਨੂੰ ਖਿੱਚਦੇ ਜਾਂਦੇ ਆ ਤੇ ਸ਼ਾਮ ਦਾ ਸਫ਼ਰ ਬਹੁਤ ਹੀ ਵਧੀਆ ਸੁਹਾਵਣਾ। ਪੁਲ ਦੇ ਉੱਤੇ ਵੱਗੀ ਵੇਖੋ ਟ੍ਰੈਫਿਕ ਕਿੰਨੀ ਜ਼ਿਆਦਾ ਲੰਘਦੀ ਪਈ ਆ ਤੇ ਇਧਰਲੇ ਬੰਨੇ ਬੀਚ ਤੇ ਆ ਸਮੁੰਦਰੀ ਜਹਾਜ਼ ਜਿਹੜੇ ਜਾਂਦੇ ਨੇ ਮੱਛੀਆਂ ਫੜਨ ਵਾਸਤੇ, ਵੇਖੋ ਕਿੰਨਾ ਸੋਹਣਾ ਲੱਗਦਾ ਪਿਆ। ਪੂਰੀ ਗੱਲਬਾਤ ਬਣੀ ਹੋਈ ਏ ਤੇ ਇਹ ਲੰਬ ਮਾਰਦਾ ਆਉਂਦਾ ਜਹਾਜ਼, ਉਹ ਦੂਰ ਦੂਰ ਤੱਕ ਜਹਾਜ਼ ਹੀ ਨਜ਼ਰ ਆਉਂਦੇ ਨੇ ਤੁਹਾਨੂੰ ਸਮੁੰਦਰੀ। ਉਹ ਉਧਰਲੇ ਬੰਨੇ ਪਾਰਕ ਬਣੀ ਹੋਈ ਆ, ਕਿੱਡਾ ਸੋਹਣਾ ਏਰੀਆ। ਆਪਣਾ ਚੱਲਦੇ ਪਏ ਤੇ ਰਸਤੇ ਦੇ ਵਿੱਚ ਆਪਾਂ ਨੂੰ kollam ਸ਼ਹਿਰ ਦਾ ਜਿਹੜਾ ਬ੍ਰਿਜ ਏ, ਬਾਹਰ ਵਾਰੀ ਆ ਵੀਰ ਆਪਾਂ ਨੂੰ ਮਿਲੇ ਨੇ ਜਿਹੜੇ ਰਸਤੇ ਦੇ ਵਿੱਚ ਆਪਣੇ ਨਾਲ ਗੱਲਬਾਤ ਕਰਦੇ ਪਏ ਸੀ ਤੇ ਵੀਰਾਂ ਨੇ ਆਪਾਂ ਨੂੰ ਰੋਕਿਆ। Hello brother, क्या हाल, कैसे हो, क्या नाम आपका?
hello, बढ़िया जी। अभिषेक
सुजीत कुमार।
जी।
और आपका?
अभिषेक।
बिहार के कहाँ से हो आप?
मैं सासाराम से हूँ।
सासाराम से। यहाँ पे क्या करते हो?
यही ब्रिज बना रहा हूँ।
अच्छा, ये ब्रिज आप बना रहे हो, ठीक ठीक है।
हाँ जी, हाँ जी।
और बढ़िया सब?
हाँ जी, बढ़िया जी।
आपको मैं बढ़िया हूँ, आपको देख के बहुत अच्छा लगा।
आप बताओ। मुझे बहुत अच्छे लगे। Punjab Kerala बाईसाइकिल
Punjab से Kerala घूम रहे हैं बाईसाइकिल से।
Thank you brother, आप ब्रदरों के भाइयों के साथ की वजह से मैं इतना लंबा घूम रहा हूँ।
किलोमीटर।
आप लोगों का प्यार मिल रहा है, मुझे को बहुत अच्छा लग रहा है। और मिलते हैं भैया, आगे देखते हैं।
ठीक है, ठीक है, okay भाई, you brother.
Okay brother, thank you. ਭੁਲੇਖਾ ਪੈ ਗਿਆ ਦਿੱਤੀ ਹੋਈ ਲੋਕੇਸ਼ਨ ਤੋਂ ਆਪਾਂ ਥੋੜਾ। Okay brother, thank you. ਦਿੱਤੀ ਹੋਈ ਲੋਕੇਸ਼ਨ ਤੋਂ ਥੋੜਾ ਜਿਹਾ ਗਲਤ ਹੋ ਗਏ ਆ ਤੇ 2-3 ਕਿਲੋਮੀਟਰ ਦਾ ਆਪਾਂ ਨੂੰ ਫਿਰ ਵਾਪਸ ਇਹ ਪੁਲ ਤੋਂ ਜਿਹੜਾ ਗਏ ਸੀ ਉਧਰੋਂ ਫਿਰ ਆਪਾਂ ਨੂੰ ਵਾਪਸ ਆਉਣਾ ਪੈ ਰਿਹਾ ਹੈਗਾ। ਤੇ ਚਲੋ ਵੈਸੇ ਉੱਤੋਂ ਦੀ ਵੀ ਆ ਜਾਈਦਾ ਸੀ, ਪਰ ਬਾਈ ਕਹਿੰਦਾ ਵਾਲਾ ਜ਼ਿਆਦਾ। ਆਪਾਂ kollam ਸ਼ਹਿਰ ਦੇ ਵਿੱਚ ਕਾਰ ਪਹੁੰਚ ਗਏ ਆ ਤੇ ਜਿਹੜੀ ਇਹਨੇ ਲੋਕੇਸ਼ਨ ਬਾਈ ਨੇ ਲਾਈ ਸੀ ਤਕਰੀਬਨ 4 ਕਿਲੋਮੀਟਰ ਇੱਥੋਂ ਦੂਰ ਹੈ।
ਹੋਊਗਾ।
ਪਤਾ ਕਰਦੇ ਆ ਬਾਈ ਨੂੰ, ਅਜੇ ਫੋਨ ਤਾਂ ਨਹੀਂ ਲਾਇਆ, ਦੇਖਦੇ ਆ ਜੇ ਗੱਲਬਾਤ ਹੋ ਗਈ ਤੇ ਫਿਰ ਉਹਦੇ ਕੋਲ ਹੀ ਚੱਲਦੇ ਆ। ਆਹ ਵੇਖੋ kollam ਸ਼ਹਿਰ ਦੀਆਂ ਵੱਡੀਆਂ ਵੱਡੀਆਂ ਲੋਕੇਸ਼ਨ ਦਿੱਤੀ ਸੀ ਬਾਈ ਨੂੰ, ਉੱਥੇ ਕੋ ਆਪਾਂ ਪਹੁੰਚ ਗਏ।
ਬਿਲਡਿੰਗਾਂ।
ਆਹ ਸਾਹਮਣੇ ਬਹੁਤ ਵੱਡਾ ਮੰਦਿਰ ਹੈ ਮਾਤਾ ਦਾ ਤੇ ਇੱਥੇ ਹੁਣ ਬਾਈ ਨੂੰ ਫੋਨ ਕਰਦੇ ਆ ਖੜ ਕੇ।
ਬੱਦਲ ਵੀ ਬਹੁਤ ਜ਼ਿਆਦਾ ਚੜ੍ਹ ਗਿਆ ਸ਼ਹਿਰ।
kollam.
ਤੇ ਇੱਥੇ ਆ ਵੀਰ ਦੀ, ਜਿਹੜਾ ਰਾਜਸਥਾਨ ਤੋਂ ਬਾਈ ਆ, ਜਿਹਦੇ ਨਾਲ ਆਪਾਂ ਰੁਕਣਾ ਹੈਗਾ ਰਾਤ। ਇੱਥੇ ਆਪਣਾ ਸਾਈਕਲ ਖੜਾ ਤੇ ਹੁਣ ਬਾਈ ਨਾਲ ਗੱਲਬਾਤ ਕੀਤੀ ਆ, ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ ਨੇ। ਤੇ ਹੁਣ ਇਸ ਟਾਈਮ ਆਪਾਂ ਸਮਾਨ ਸਮੂਨ ਉਤਾਰਾਂਗੇ।
ਅੱਜ ਦਾ ਸਫ਼ਰ ਆਪਣਾ ਬਹੁਤ ਹੀ ਵਧੀਆ ਰਿਹਾ ਤੇ ਲੰਮਾ ਸਫ਼ਰ, ਲਗਭਗ ਆਪਣਾ 90km ਦਾ ਆਪਾਂ ਸਫ਼ਰ ਤੈਅ ਕੀਤਾ ਸੀ ਤੇ ਸਵੇਰੇ ਚੱਲੇ ਵੀ 10:30 11 ਵੱਜ ਗਏ ਸੀ, ਇਸ ਕਰਕੇ ਥੋੜ੍ਹਾ ਲੇਟ ਹੋ ਗਏ ਤੇ ਪਰ ਸਫ਼ਰ ਸਿੱਧਾ ਹੀ ਸਿੱਧਾ ਹੀ ਚੱਲਦੇ ਆਏ। ਹੁਣ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਇਸ ਵੀਰ ਦੇ ਆਪਾਂ ਘਰੇ ਆਪਾਂ ਰੁਕਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਜੇ, ਕਮੈਂਟ ਕਰਿਆ ਜੇ, ਸ਼ੇਅਰ ਕਰਿਆ ਜੇ। ਮਿਲਦੇ ਹਾਂ ਫਿਰ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਸਤਿਕਾਰ, ਜਿਨ੍ਹਾਂ ਨੇ ਆਪਣੇ ਰਸਤੇ ਦੇ ਵਿੱਚ ਮਦਦ ਕੀਤੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਯੂਪੀ ਵਾਲਾ ਵੀਰ ਮਿਲਿਆ, ਹੋਰ ਭਰਾ ਮਿਲੇ ਬਿਹਾਰ ਤੋਂ ਮਿਲੇ, ਤੇ ਉਹਨਾਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਪਿਆਰ ਸਤਿਕਾਰ ਤੇ ਸਤਿ ਸ਼੍ਰੀ ਅਕਾਲ, ਲਵ you all. ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।